ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਚੈਨਲ bebe de rasoi ਵਿੱਚ ਆਪਦਾ ਸਵਾਗਤ ਹੈ। ਅੱਜ bebe de rasoi ਦੇ ਵਿੱਚ ਜਾ ਬਣਨ ਜਾ ਰਹੀ ਹੈਗੀ Sugar ਵਾਲਿਆਂ ਵਾਸਤੇ ਸਪੈਸ਼ਲ panjeri। ਤੇ Sugar ਹੋਵੇ ਕਿਸੇ ਨੂੰ, ਜ਼ਿਆਦਾ ਵੀਕਨੈਸ ਹੋਵੇ, ਹੱਥ ਪੈਰ ਸੌਂਦੇ ਹੋਣ, ਤੇ ਉਹਨਾਂ ਵਾਸਤੇ ਇਹ ਸਪੈਸ਼ਲ panjeri ਆ। ਮੇਨ Sugar ਵਾਲਿਆਂ ਵਾਸਤੇ ਇਹ। ਤੇ ਆਪਾਂ ਆਹ ਭੁੱਜੇ ਹੋਏ ਚਣੇ ਲੈਤੇ ਨੇ, ਫੁਲਕ ਨਹੀਂ ਲਾਹੇ ਆਪਾਂ, ਫਿਰ ਛਿਲ ਛਿਲਕੇ ਸਮੇਤ ਆਪਾਂ ਪੀਸੇ ਨੇ, ਇਹ ਗ੍ਰਾਈਂਡਰ ਕੀਤੇ ਨੇਗੇ। ਤੇ ਇਸੇ ਤਰ੍ਹਾਂ ਹੀ ਆਪਾਂ ਇਹ ਪੀਸਣੇ ਨੇਗੇ, ਕਿਉਂਕਿ ਛਿਲਕਿਆਂ ਦਾ ਵੀ ਜ਼ੋਰ ਜੇ ਸਾਰਾ ਆਪਣਾ ਹੁੰਦਾ ਛਿਲਕਿਆਂ 'ਚ ਹੀ ਹੁੰਦਾ, ਜੋ ਵੀ ਅਸਰ ਹੁੰਦਾ ਭੁੱਜੇ ਛੋਲਿਆਂ ਦਾ। ਆਪਾਂ ਸਮੇਤ ਛਿਲਕੇ ਇਹ ਪੀਸੇ ਨੇਗੇ। ਤੇ ਦੋ ਸੌ ਗ੍ਰਾਮ ਆਪਾਂ ਲੈਤੇ ਨੇਗੇ ਫੁੱਲ ਮਖਾਣੇ, ਦੋ ਸੌ ਗ੍ਰਾਮ ਹੀ ਆਪਾਂ ਇਹ ਲੈਤੇ ਨੇ ਛੋਲੇ ਭੁੱਜੇ ਹੋਏ, ਤੇ ਦੋ ਸੌ ਗ੍ਰਾਮ ਹੀ ਫੁੱਲ ਪਤਾਸੇ ਲੈਤੇ ਨੇ ਆਪਾਂ। ਤੇ ਸੌ ਸੌ ਡੇਢ ਸੌ ਗ੍ਰਾਮ ਆਪਾਂ ਲੈਤੇ ਨੇ ਆ ਪਿਸਤਾ, ਮਗਜ, ਬਦਾਮ ਤੇ ਆਪਣੇ ਕਾਜੂ। ਪਿਸਤਾ ਡੇਢ ਸੌ ਡੇਢ ਸੌ ਗ੍ਰਾਮ, ਡੇਢ ਸੌ ਗ੍ਰਾਮ, ਡੇਢ ਸੌ ਗ੍ਰਾਮ, ਡੇਢ ਸੌ ਗ੍ਰਾਮ। ਜਿਹੜੇ ਆਪਣੇ ਇਹ ਛੋਲੇ ਨੇ ਭੈਣੇ, ਇਹ ਹੈਗੇ ਨੇ ਭੁੱਜੇ ਹੋਏ। ਹੁਣ ਆਪਾਂ ਆਹ ਚੀਜ਼ਾਂ ਨੂੰ ਰੋਸਟਡ ਕਰਨਾ ਸਾਰੀਆਂ ਨੂੰ। ਸਭ ਤੋਂ ਪਹਿਲਾਂ ਆਪਾਂ ਬਦਾਮ ਰੋਸਟਡ ਕਰਾਂਗੇ। ਆਪਣਾ ਘਿਓ ਪਾਇਆ ਹੋਇਆ ਇਹਦੇ ਵਿੱਚ, ਘਿਓ ਆਪਾਂ ਪਾ ਲਿਆ ਫਰਾਈ ਕਰਨ ਵਾਸਤੇ। ਤੇ ਆਪਾਂ ਥੋੜੇ ਥੋੜੇ ਜਿਹੇ ਥੋੜੇ ਥੋੜੇ ਜਿਹੇ ਇਹ ਫਰਾਈ ਕਰਨੇ ਨੇ। ਫਿਰ ਆਪਾਂ ਇਹ ਫਰਾਈ ਕਰਕੇ ਪੀਹਣੇ ਨੇਗੇ, ਪੀਸਾਂਗੇ ਆਪਾਂ ਇਹਨਾਂ ਨੂੰ। ਤੇ ਜ਼ਿਆਦਾ ਨਹੀਂ ਆਪਾਂ ਫਰਾਈ ਕਰਨੇ, ਬਸ ਥੋੜੇ ਥੋੜੇ ਜਿਹੇ ਫਰਾਈ ਕਰਨੇ ਨੇਗੇ। ਤੇ ਇਹ ਆਪਾਂ ਦੇਸੀ ਘਿਓ ਦੀ ਸਮਝ ਲਾ ਅੱਧੀ ਕੁ ਕੌਲੀ ਲੈਤੀ ਹੈਗੀ। ਜੇ ਆਪਾਂ ਨੂੰ ਲੋੜ ਹੋਈ ਬੇਸਣ ਭੁੰਨਣ ਵੇਲੇ ਆਪਾਂ ਦੇਸੀ ਘਿਓ ਹੋਰ ਲਵਾਂਗੇ। ਤੇ ਕੇਰਾਂ ਆਪਾਂ ਇਹ ਰੋਸਟਡ ਕਰਨ ਲਈ ਆਪਾਂ ਕੇਰਾਂ ਇਹ ਦੇਸੀ ਘਿਓ ਲੈ ਲਿਆ। ਜਿੰਨਾ ਕੁ ਆਪਾਂ ਹਰ ਚੀਜ਼ ਰੋਸਟ ਕਰ ਕਰਕੇ ਆਪਾਂ ਇੱਕ ਪਲਾ ਪਲੇਟ ਲੈਤੀ ਹੈਗੀ, ਇਸ ਪਲੇਟ ਦੇ ਵਿੱਚ ਆਪਾਂ ਰੋਸਟਡ ਕਰ ਕਰਕੇ ਕੱਢੀ ਚੱਲਾਂਗੇ। ਤੇ ਜਿਹੜੀ ਚੀਜ਼ ਭੈਣੇ ਰੋਸਟਡ ਕੀਤੀ ਹੁੰਦੀ ਹੈਗੀ, ਇਹ ਚੀਜ਼ ਛੇਤੀ ਕਿਤੇ ਖਰਾਬ ਨਹੀਂ ਹੁੰਦੀ। ਜਿਵੇਂ ਹੁਣ ਇਹ ਆਪਣਾ ਮਹੀਨਾ ਚੱਲ ਰਿਹਾ ਸਾਉਣ ਦਾ, ਇਹਦੇ 'ਚ ਚੀਜ਼ ਖਰਾਬ ਹੋਣ ਦਾ ਡਰ ਬਹੁਤ ਛੇਤੀ ਰਹਿੰਦਾ ਹੈਗਾ। ਤੇ ਰੋਸਟਡ ਕੀਤੀ ਹੋਈ ਚੀਜ਼ ਕਦੇ ਨਹੀਂ ਖਰਾਬ ਹੁੰਦੀ, ਭਾਵੇਂ ਪੰਜ ਮਹੀਨੇ ਰੱਖ ਲਓ, ਛੇ ਮਹੀਨੇ ਰੱਖ ਲਓ, ਇਹ ਖਰਾਬ ਨਹੀਂ ਹੁੰਦੇ ਹੈਗੇ। ਅਸੀਂ ਰੱਖ ਲੈਂਦੇ ਭੈਣੇ ਇੰਨਾ ਇੰਨਾ ਚਿਰ, ਤੇ ਕਿਉਂਕਿ ਸਾਡੇ ਘਰ ਵਿੱਚ Sugar ਦਾ ਮਰੀਜ਼ ਆ, ਇਸ ਲਈ ਅਸੀਂ ਬਣਾਉਂਦੇ ਹੀ ਰਹਿੰਦੇ ਹੈਗੇ। ਪਹਿਲਾਂ ਤੁਸੀਂ recipe ਦੇਖੀ ਹੋਣੀ ਮੇਰੀ, ਪਹਿਲਾਂ ਆਪਾਂ ਲੱਡੂ ਬਣਾਏ ਨੇ ਤੇ ਹੁਣ ਆਪਾਂ panjeri ਬਣਾਵਾਂਗੇ। ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਬਣਦੀਆਂ ਹੀ ਰਹਿੰਦੀਆਂ ਨੇਗੀਆਂ। ਤੇ ਇਹ ਤਾਂ ਤੁਹਾਨੂੰ recipe ਦਿੱਤੀ ਹੈ ਭੈਣੇ ਵੀ ਕਿਸੇ ਭੈਣ ਨੂੰ, ਵੀਰ ਨੂੰ, ਕਿਸੇ ਨੂੰ ਕਮਜ਼ੋਰੀ, ਵੀਕਨੈਸ ਆ, ਤੇ ਇਹ ਚੀਜ਼ਾਂ ਪਾ ਕੇ ਸਾਰਾ ਕੁਛ ਤੇ ਇਹ ਕਰ ਖਾ ਸਕਦਾ ਗਾ। ਹੁਣ ਆਪਾਂ ਕਾਜੂ ਤੇ ਪਿਸਤਾ ਦੋਨੇ ਚੀਜ਼ਾਂ ਰੋਸਟਡ ਕਰਦੇ ਆ। ਬਸ ਆਪਾਂ ਥੋੜ੍ਹੇ ਥੋੜ੍ਹੇ ਰੋਸਟਡ ਕਰਨੇ ਆ ਤੇ ਕਰਕੇ ਫਿਰ ਆਪਾਂ ਠੰਡੇ ਹੋਏ ਪੀਸਾਂਗੇ। ਹੁਣ ਆਪਾਂ ਫੁੱਲ ਮਖਾਣੇ ਇਹ ਆਪਾਂ ਸਾਰੇ ਰੋਸਟਡ ਕਰਨੇ ਨੇਗੇ। ਇਹ ਹੌਲੇ ਹੁੰਦੇ ਨੇ ਕਿ ਤਾਂ ਕਰਕੇ ਇਹ ਜ਼ਿਆਦਾ ਲੱਗਦੇ ਨੇਗੇ। ਤੇ ਹੁਣ ਆਪਾਂ ਇਹ ਰੋਸਟਡ ਕਰਾਂਗੇ, ਤੇ ਕਿਉਂਕਿ ਇਹ ਰੋਸਟਰ ਨਾਲ ਬਗੈਰ ਪੀਸੇ ਨਹੀਂ ਜਾਂਦੇਗੇ, ਸਿੱਲੇ ਹੁੰਦੇ ਨੇਗੇ ਇਹ। ਤੇ ਇਹ ਤਾਂ ਰੋਸਟਡ ਕਰਨੇ ਲਾਜ਼ਮੀ ਜ਼ਰੂਰੀ ਨੇ, ਫੇਰ ਹੀ ਪੀਸੇ ਜਾਣਗੇ ਇਹ।
ਆ ਦੇਖੋ ਭੈਣੇ, ਆਪਾਂ ਸਾਰਾ ਕੁਝ ਰੋਸਟਡ ਕਰ ਲਿਆ ਤੇ ਆ ਆਪਾਂ ਕਾਜੂ ਵੀ ਕਰ ਲਏ, ਪਿਸਤਾ ਵੀ ਕਰ ਲਿਆ ਤੇ ਬਦਾਮ ਵੀ ਕਰ ਲਏ, ਇਹ ਵੀ ਰੋਸਟਡ ਕਰ ਲਏ ਤੇ ਆਪਾਂ ਫੁੱਲ ਮਖਾਣੇ ਵੀ ਰੋਸਟਡ ਕਰ ਲਏ। ਇਹ ਆਪਾਂ ਸਾਰਾ ਕੁਝ ਰੋਸਟਡ ਕਰ ਚੁੱਕੇ ਆਂਗੇ। ਆ ਮਗਜ ਭੈਣੇ ਆਪਾਂ ਇਸੇ ਤਰ੍ਹਾਂ ਹੀ ਪਾਵਾਂਗੇ। ਮਗਜ ਪਹਿਲਾਂ ਭੁੰਨ ਲਾਂਗੇ ਥੋੜੇ ਜਿਹੇ, ਭੁੰਨ ਕੇ ਫਿਰ ਨਾਲ ਹੀ ਆਪਾਂ ਆ ਬੇਸਣ ਥੋੜਾ ਜਿਹਾ ਭੁੰਨ ਲਾਂਗੇ। ਸਾਰਾ ਕੁਝ ਭੈਣੇ ਭੁੱਜਿਆ ਹੋਇਆ ਹੀ ਆ ਬਸ। ਤੇ ਇਹ ਤੁਹਾਨੂੰ ਗਾਹਾਂ ਦੀ ਗਾਹਾਂ ਫਿਰ ਦਿਖਾਉਣੇ ਆ, ਆਪਾਂ ਇਹਨਾਂ ਨੂੰ ਪੀਸ ਲਈਏ ਹੁਣ। ਲੈ ਭੈਣੇ, ਆਪਾਂ ਇਹ ਤੱਕ ਜੇ ਨਾਲ ਹੀ ਘਿਓ ਪਾ ਲੈਣਾਗਾ ਤੇ ਆਪਾਂ ਕੜਸੀ ਸਵਾ ਕੜਸੀ ਘਿਓ ਦੀ ਪਾ ਲਈ। ਤੇ ਕਿਉਂਕਿ ਆਪਾਂ ਬਾਹਲੀ ਮਿਣਤੀ ਗਿਣਤੀ ਭੈਣੇ ਮੇਰੇ ਤਾਂ ਹੱਥ ਹੀ ਹੁਣ ਉਸ ਤਰ੍ਹਾਂ ਹੋਏ ਵੇ ਨੇ, ਕਿਉਂਕਿ ਮੈਂ ਬਣਾਉਂਦੀ ਰਹਿੰਦੀ ਹੈਗੀ। ਤੇ ਤੁਸੀਂ ਆਪਦਾ ਮਿਣਤੀਆਂ ਗਿਣਤੀਆਂ ਦੇ ਨਾਲ ਜਿਵੇਂ ਤੁਹਾਨੂੰ ਲੋਟ ਲੱਗਿਆ, ਤੁਸੀਂ ਆਪਦਾ ਉਵੇਂ ਹਿਸਾਬ ਕਿਤਾਬ ਦੇ ਨਾਲ ਚੀਜ਼ ਘੱਟ ਵੱਧ ਜਿਵੇਂ ਮਰਜ਼ੀ ਆਪਦੀ ਪਾ ਸਕਦੇ ਹੋਗੇ। ਤੁਹਾਡਾ ਯਾਨੀ ਕਿ ਬੇਸਣ ਭੁੱਜਣਾ ਚਾਹੀਦਾ ਇਹਦੇ ਵਿੱਚ, ਜਿਹੜਾ ਤੁਸੀਂ ਆਪਣਾ ਲਵੋਗੇ। ਤੇ ਛੋਲੇ ਭੁੱਜੇ ਹੋਏ ਛੋਲੇ ਨੇ, ਇਹ ਜ਼ਿਆਦਾ ਨਹੀਂ ਆਪਾਂ ਭੁੰਨਣੇਗੇ। ਤੇ ਆਪਣਾ ਹੁਣ ਆਹ ਘਿਓ ਗਰਮ ਹੁੰਦਾ ਮਾੜਾ ਜਿਹਾ ਤੇ ਨਾ ਆਪਾਂ ਮਗਜ ਤੇ ਇਹਨਾਂ ਨੂੰ ਪਾ ਲੈਂਦੇ ਪਹਿਲਾਂ ਮਗਜਾਂ ਨੂੰ। ਮਗਜ ਆਪਣੇ ਥੋੜੇ ਜਿਹੇ ਰੋਸਟਡ ਹੋ ਜਾਣਗੇ। ਮਗਜ ਰੋਸਟਡ ਹੋਇਆ ਤਾਂ ਫਿਰ ਆਪਾਂ ਨਾਲ ਹੀ ਪਾ ਲਾਂਗੇ ਆਪਣਾ ਜਿਹੜਾ ਆਪਾਂ ਪੀਸ ਕੇ ਰੱਖਿਆ ਹੈਗਾ ਛੋਲੇ। ਆ ਦੇਖੋ ਭੈਣੇ, ਆਪਣੇ ਮਗਜ ਰੋਸਟਡ ਹੋਈ ਜਾਂਦੇ ਨੇਗੇ। ਬਸ ਇਹ ਥੋੜੇ ਜਿਹੇ ਰੋਸਟਡ ਕਰਨੇ ਹੁੰਦੇ ਨੇ, ਜ਼ਿਆਦਾ ਨਹੀਂ ਕਰਨੇਗੇ। ਤੇ ਆ ਦੇਖੋ, ਆਪਣੇ ਮਗਜ ਚੰਗੀ ਤਰ੍ਹਾਂ ਰੋਸਟਡ ਹੋ ਜਾ ਰਹੇ ਨੇਗੇ। ਤੇ ਦੇਖੋ, ਘਿਓ ਨੇ ਝੱਗ ਛੱਡਤੀ। ਤੇ ਹੁਣ ਆਪਾਂ ਪਾ ਲਏ ਆ ਇਹਦੇ ਵਿੱਚ ਆਟਾ, ਜਿਹੜਾ ਆਪਣਾ ਬੇਸਣ ਹੈਗਾ ਛੋਲਿਆਂ ਦਾ, ਇਹ ਆਪਾਂ ਪਾ ਲਿਆ ਵਿੱਚ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹ ਥੋੜਾ ਜਿਹਾ ਹੀ ਭੁੰਨਣਾ ਪੈਣਾ, ਜ਼ਿਆਦਾ ਨਹੀਂ ਭੁੰਨਣਾ ਆਪਾਂ, ਕਿਉਂਕਿ ਇਹ ਭੁੱਜੇ ਹੋਏ ਛੋਲੇ ਲੈਤੇ ਹੋਏ ਨੇ ਆਪਣੇ। ਤੇ ਬਾਕੀ ਸਮਾਨ ਆਪਾਂ ਤਾਂ ਸਾਰਾ ਰੋਸਟਡ ਕੀਤਾ ਹੈਗਾ, ਬਾਕੀ ਸਮਾਨ ਆਪਾਂ ਇਹਦੇ ਵਿੱਚ ਬਾਅਦ ਚ ਪਾਈ ਦੇਣਾ ਗਾ। ਬਸ ਰੋ ਸਾਰਾ ਪੀਸ ਕੇ। ਤੇ ਆਪਾਂ ਇਹਦੇ ਵਿੱਚ ਖੰਡ ਨਹੀਂ ਪਾਉਣੀ। ਤੇ ਆਪਾਂ ਲੱਡੂ ਬਣਾਏ ਸੀ, ਉਹ 'ਚ ਆਪਾਂ ਮਿਸਰੀ ਪਾ ਲਈ ਸੀਗੀ। ਤੇ ਇਹਦੇ 'ਚ ਭੈਣੇ ਜੇ ਸਿਆਲ ਦਾ ਮਹੀਨਾ ਹੋਵੇ ਤਾਂ ਤੁਸੀਂ ਗੁੜ ਪਾ ਸਕਦੇ ਹੋਗੇ। ਗੁੜ ਨੂੰ ਨਾ ਤੁਸੀਂ ਗਰਮ ਪਾਣੀ ਦੇ ਵਿੱਚ ਉਬਾਲੀ ਦੇ ਲਿਓ। ਉਬਾਲੀ ਦੇ ਕੇ ਗੁੜ ਜਦੋਂ ਆਪਣਾ ਸਾਰਾ ਪਿਘਲ ਗਿਆ, ਉਦੋਂ ਤੁਸੀਂ ਇਹਦੇ ਵਿੱਚ ਪਾ ਕੇ ਉਹਦੇ ਲੱਡੂ ਵੱਟ ਸਕਦੇ ਹੋਗੇ। ਤੇ ਜਿਵੇਂ ਗਰਮੀ ਦਾ ਮਹੀਨਾ ਗਾ ਤਾਂ ਆਪਾਂ ਮਿਸਰੀ ਪਾ ਸਕਦੇ ਹਾਂਗੇ ਤੇ ਸ਼ੱਕਰ ਤਾਂ ਇਸੇ ਤਰ੍ਹਾਂ ਹੀ ਪੈ ਜਾਣੀ ਹੈਗੀ। ਬਸ ਹੁਣ ਆਪਾਂ ਪਾਵਾਂਗੇ ਸ਼ੱਕਰ। ਆਪਾਂ ਛੋਲਿਆਂ ਦਾ ਆਟਾ ਜਿਹੜਾ ਸੀਗਾ ਹਨਾ, ਤੇ ਉਹ ਥੋੜਾ ਜਿਹਾ ਆਪਾਂ ਸੇਕ ਲਵਾ ਲਿਆ ਇਹਨੂੰ। ਇਹਨੂੰ ਜ਼ਿਆਦਾ ਨਹੀਂ ਸੇਕ ਲਵਾਉਣਾ, ਬਸ ਆਪਣੇ ਪੰਜ ਕੁ ਮਿੰਟ ਸਲੋ ਤੇ ਰੱਖ ਕੇ ਹੀ ਪਕਾਉਣਾ ਆਪਾਂ। ਤੇ ਪੰਜ ਕੁ ਮਿੰਟਾਂ ਦੇ ਵਿੱਚ ਦੀ ਇਹ ਪੂਰਾ ਵਧੀਆ ਹੋ ਗਿਆ। ਪਹਿਲਾਂ ਆਪਾਂ ਮਗਜ ਰੋਸਟਡ ਕਰ ਲਏ ਸੀਗੇ, ਨਾਲ ਹੀ ਫਿਰ ਆਪਾਂ ਇਹ ਛੋਲਿਆਂ ਦਾ ਆਟਾ ਪਾਤਾ ਸੀਗਾ ਤੇ ਪੰਜ ਕੁ ਮਿੰਟ ਇਹਨੂੰ ਰੋਸਟਡ ਕਰ ਲਿਆ। ਤੇ ਹੁਣ ਆਪਾਂ ਇੱਧਰ ਸਾਰਾ ਕੁਝ ਪੀਹ ਲਿਆ, ਪੀਹ ਕੇ ਹੁਣ ਆਪਾਂ ਇਹ ਵਿੱਚ ਪਾਉਣੇ ਆ ਇਹਦੇ। ਇਹ ਆਪਣੇ ਫੁੱਲ ਪਤਾਸੇ ਨੇਗੇ ਪੀਠੇ ਹੋਏ, ਪੀਹ ਲਏ ਆਪਾਂ ਚੰਗੀ ਤਰ੍ਹਾਂ ਇਹ ਸਾਰੇ।
ਤੇ ਨਾਲ ਹੀ ਜਿਹੜਾ ਆਪਾਂ ਆਹ ਪਿੱਠਾ ਸੀਗਾ ਸਾਰਾ ਕੁਛ, ਮਗਜ਼, ਬਦਾਮ ਤੇ ਪਿਸਤਾ ਪੁਸਤਾ ਸਾਰਾ ਕੁਛ, ਕਾਜੂ, ਇਹ ਸਾਰਾ ਕੁਛ ਆਪਾਂ ਇਹ ਪਾ ਲਿਆ। ਤੇ ਨਾਲ ਹੀ ਭੈਣੇ ਆਪਾਂ ਇੱਕ ਕੌਲੀ ਸ਼ੱਕਰ ਦੀ ਪਾ ਲਈ। ਇਹ ਸ਼ੱਕਰ ਦੀ ਕੌਲੀ ਵਾਧੂ ਆ ਇਹ ਭੈਣੇ ਇੱਕ। ਤੇ ਹੁਣ ਆਪਾਂ ਇਹਨੂੰ ਸਾਰੇ ਕਾਸੇ ਨੂੰ ਭੈਣੇ ਹਿਲਾ ਲੈਂਦੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਹੁਣ ਇਹਨੂੰ ਮਿਕਸ ਕਰ ਦਾਂਗੇ ਸਾਰੇ ਕਾਸੇ ਨੂੰ। ਤੇ ਇਹ ਆਪਣੀ panjeri ਬਸ ਬਣ ਕੇ ਰੈਡੀ ਆ। ਹੁਣ ਕੁਛ ਨਹੀਂ ਆਪਾਂ ਭੁੰਨਣਾ ਹੋਰ, ਤੇ ਆਪਾਂ ਸਾਰਾ ਕੁਛ ਪਹਿਲਾਂ ਹੀ ਰੋਸਟਡ ਕਰ ਲਿਆ ਸੀਗਾ। ਆ ਦੇਖ ਭੈਣੇ, ਆਪਾਂ ਸਾਰੇ ਨਾ ਮਿਕਸ ਕਰ ਲਈ। ਆਪਾਂ ਇਹ ਹੌਲੀ ਹੌਲੀ ਸਾਰੀ ਜਿਹੜੀ ਆਪਾਂ ਚੀਜ਼ਾਂ ਪਾਈਆਂ ਨੇ ਸਾਰੀਆਂ ਇਹ ਮਿਕਸ ਹੋ ਜਾਣ ਇੱਕ ਦੂਜੇ ਦੇ ਨਾਲ ਚੰਗੀ ਤਰ੍ਹਾਂ। ਜਿਹੜੀ ਆਪਾਂ ਸ਼ੱਕਰ ਪਾਈ ਆ ਉਹ ਵੀ ਸਾਰਿਆਂ ਨੂੰ ਲੱਗ ਜਾਵੇ ਤੇ ਇਸ ਤਰ੍ਹਾਂ। ਤੇ ਇਹ ਫਿਰ ਆਪਣਾ ਸਵੇਰੇ ਸ਼ਾਮ ਨੂੰ ਜਦੋਂ ਵੀ ਹਾਜ਼ਮ ਆਉਂਦੀ ਆਪਣੇ, ਉਸੇ ਟਾਈਮ ਤੇ ਇਹ ਆਪਾਂ ਖਾ ਸਕਦੇ ਹਾਂ। ਕੋਈ ਦੁਪਹਿਰੇ ਖਾ ਲਵੇ, ਜਦੋਂ ਆਪਾਂ ਦੁਪਹਿਰ ਦੀ ਰੋਟੀ ਖਾਂਦੇ ਹਾਂ ਉਦੋਂ ਰੋਟੀ ਨਾ ਖਾਵੋ, ਤੇ ਚਾਹ ਦੇ ਨਾਲ, ਦੁੱਧ ਦੇ ਨਾਲ ਆਪਾਂ ਇਹਨੂੰ ਖਾ ਸਕਦੇ ਆਂਗੇ ਦੁਪਹਿਰੇ। ਤੇ ਜੇ ਸਵੇਰੇ ਹਾਜ਼ਮ ਆਉਂਦੀ ਆ ਤਾਂ ਸਵੇਰੇ ਨਿਰਨੇ ਕਾਲਜੇ ਖਾ ਲਓ। ਜੇ ਕਿਸੇ ਨਿਰਨੇ ਕਾਲਜੇ ਨਹੀਂ ਹਾਜ਼ਮ ਆਉਂਦੀ, ਉਹ ਦੁਪਹਿਰੇ ਖਾ ਲਵੇ, ਤੇ ਰਾਤ ਨੂੰ ਨਾ ਖਾਇਓ, ਤੇ ਕਿਉਂਕਿ ਇਹ ਭਾਰੀ ਚੀਜ਼ ਰਾਤ ਨੂੰ ਹਜ਼ਮ ਨਹੀਂ ਆਉਂਦੀ ਗੀ। ਤੇ ਬਸ ਭੈਣੇ, ਮੇਰੀ ਵੀਡੀਓ ਨੂੰ ਹਰ ਰੋਜ਼ ਦੇਖਿਆ ਕਰੋ। Sugar ਵਾਲਿਆਂ ਦੇ ਲਈ ਬਿਲਕੁਲ panjeri ਬਣ ਕੇ ਰੈਡੀ ਹੋ ਗਈ ਚੁੱਕੀ ਹੈਗੀ। ਤੇ ਇਹ ਆਪਣੇ Sugar ਦੇ ਮਰੀਜ਼ ਜਿਹੜੇ ਖਾਸ ਕਰਕੇ ਭੈਣੇ ਉਹਨਾਂ ਨੂੰ ਵੀਕਨੈਸ ਜ਼ਿਆਦਾ ਹੁੰਦੀ ਹੈਗੀ, ਤੇ ਇਹ ਉਹਨਾਂ ਲਈ ਹੈ ਖਾਸ ਕਰਕੇ। ਤੇ ਹੋਰ ਵੀ ਜੇ ਕਿਸੇ ਨੂੰ ਵੀਕਨੈਸ ਆ ਤੇ ਭੈਣੇ ਉਹ ਵੀ ਖਾ ਸਕਦਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਗਾ। ਇਹ ਆਪਣੀਆਂ ਘਰ ਦੀਆਂ ਦੇਸੀ ਚੀਜ਼ਾਂ ਨੇਗੀਆਂ, ਵਧੀਆ ਚੀਜ਼ਾਂ ਨੇ ਸਾਰੀਆਂ। ਤੇ ਇਹਨਾਂ ਨੂੰ ਤੁਸੀਂ ਭੈਣੇ ਬਣਾ ਕੇ ਜ਼ਰੂਰ ਟਰਾਈ ਕਰਿਓ। ਤੇ ਆਪਣਾ ਚੈਨਲ ਆ bebe de rasoi, ਉਹਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਵੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਜਿਹੜੀਆਂ ਭੈਣਾਂ ਨੂੰ ਨਹੀਂ ਪਤਾ ਉਹਨਾਂ ਭੈਣਾਂ ਤੱਕ ਪਹੁੰਚ ਜੇ, ਵੀਰਾਂ ਤੱਕ ਪਹੁੰਚ ਜੇ। ਤੇ ਵੀਡੀਓ ਨੂੰ ਤੇ ਘੰਟੀ ਦਾ ਬਟਨ ਆਉਂਦਾ ਭੈਣੇ, ਉਹਨੂੰ ਦਬਾਇਆ ਕਰੋ, ਤੁਹਾਨੂੰ ਹਰ ਰੋਜ਼ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਆਪਣੀ ਦੀ। ਆਪਣੀ ਵੀਡੀਓ ਸਵੇਰੇ ਨੌ ਵਜੇ ਆਉਂਦੀ ਹੈਗੀ ਤੇ ਨੌ ਵਜੇ ਡੇਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੂ ਆਪਣੀ ਵੀਡੀਓ ਦੀ। ਤੇ ਚਲ ਭੈਣੇ, ਮਿਲਦੇ ਕੱਲ੍ਹ ਨੂੰ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸੁਬਾਹ ਨੌ ਵਜੇ। ਤੇ ਮੇਰੇ ਚੈਨਲ ਨੂੰ ਭੈਣੇ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰੋ, ਕਮੈਂਟ ਕਰਕੇ ਦੱਸਿਆ ਕਰੋ ਮੈਨੂੰ ਤੇ ਸ਼ੇਅਰ ਕਰਿਆ ਕਰੋ। ਤੇ ਚੰਗਾ ਭੈਣੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।